ਜਦੋਂ ਵੀ ਕੋਈ ਸਾਡੇ ਰਿਸ਼ਤੇਦਾਰ, ਕੋਈ ਸਾਕ ਸੰਬੰਧੀ ਦੁਨੀਆ ਤੋਂ ਜਾਂਦਾ, ਉਹਦਾ ਸੰਸਕਾਰ ਹੁੰਦਾ ਨਾ, ਤੇ ਆਪਾਂ ਜਦੋਂ ਉਹਦੇ ਫੁੱਲ ਚੁਗਦੇ ਆਂ, ਕਹਿੰਦੇ ਜੀ ਇਹਦੀ ਸਿਰ ਦੀ ਹੱਡੀ ਹੈ, ਇਹਦੇ ਹੱਥ ਦੀ ਹੱਡੀ ਹੈ, ਇਹਦੇ ਗੋਡੇ ਦੀ ਹੱਡੀ ਆ, ਫੁੱਲ ਚੁਗਦੇ ਆਂ ਤੇ ਉਹ ਹੱਡੀਆਂ ਇਕੱਠੀਆਂ ਕਰਦੇ ਆਂ। ਉਹਨਾਂ ਹੱਡੀਆਂ ਦੇ ਵਿੱਚੋਂ ਅੱਜ ਤੱਕ ਕਦੀ ਵੀ ਸਾਨੂੰ ਨੱਕ ਦੀ ਹੱਡੀ ਨਹੀਂ ਮਿਲੀ, ਜਿਹਦੇ ਅਸੀਂ ਰੌਲੇ ਪਾਉਂਦੇ ਆਂ ਵੀ ਮੈਂ ਕੋਠੀ ਵਧੀਆ ਬਣਾ ਲਾਂ, ਕਰਜ਼ਾ ਚੁੱਕ ਕੇ ਬਣਾ ਲਾਂ, ਕਹਿੰਦੇ ਮੈਂ ਗੁਆਂਢੀ ਨੂੰ ਦਿਖਾਉਣਾ ਹੈ। ਬੁਲਟ, ਮੋਟਰਸਾਈਕਲ, ਕਾਰ ਲੈ ਲਾਂ, ਵਧੀਆ ਲੈ ਲਾਂ, ਕਿਉਂਕਿ ਮੈਂ ਕਿਸੇ ਨੂੰ ਦਿਖਾਉਣਾ ਆ, ਮੇਰਾ ਨੱਕ ਰਹਿ ਜਾਊਗਾ। ਵਿਆਹ ਐਸਾ ਕਰਾਂ ਵੀ ਦੁਨੀਆ ਨੂੰ ਪਤਾ ਲੱਗੇ ਤੇ ਤਾਂ ਕਿ ਮੇਰਾ ਨੱਕ ਰਹਿ ਜਾਵੇ, ਤੇ ਮੇਰੇ ਨੱਕ ਦਾ ਸਵਾਲ ਹੈ। ਪਰ ਅਫਸੋਸ ਦੀ ਗੱਲ ਹੈ, ਜਦੋਂ ਸੰਸਕਾਰ ਹੁੰਦਾ, ਉਦੋਂ ਇਸ ਨੱਕ ਦੀ ਹੱਡੀ ਸਾਨੂੰ ਕਿਤੇ ਲੱਭਦੀ ਨਹੀਂ। ਤੇ ਮੈਂ ਬੇਨਤੀ ਕਰਾਂ ਵੀ ਇਹ ਜਿਹੜਾ ਨੱਕ ਪਰਮੇਸ਼ਰ ਨੇ ਦਿੱਤਾ ਆ, ਮੈਨੂੰ ਤਾਂ ਲੱਗਦਾ ਵੀ ਇਹਦਾ ਇੱਕੋ ਕੰਮ ਹੈ, ਸਾਹ ਲੈਣ ਲਈ ਪਰਮੇਸ਼ਰ ਨੇ ਨੱਕ ਦਿੱਤਾ, ਜਿਸ ਨੱਕ ਦੇ ਅਸੀਂ ਰੌਲੇ ਪਾਉਂਦੇ ਆਂ, ਜਾਂ ਫਿਰ ਆਹ ਨੱਕ ਦੇ ਉੱਤੇ, ਇਸ ਜਗ੍ਹਾ ਦੇ ਉੱਤੇ ਇਹ ਐਨਕ ਟਿਕਾਉਣ ਲਈ ਇਹ ਕੰਮ ਆਉਂਦਾ, ਅਦਰਵਾਈਜ਼ ਹੋਰ ਕਿਸੇ ਕੰਮ ਲਈ ਨਹੀਂ। ਆਓ ਇਸ ਗੱਲ ਨੂੰ ਸਮਝੀਏ, ਸਾਨੂੰ ਪਰਮੇਸ਼ਰ ਨੇ ਇਹ ਕਾਹਦੇ ਲਈ ਦਿੱਤਾ ਆ? ਜਿਸ ਨੱਕ ਦੇ ਅਸੀਂ ਰੌਲੇ ਪਾਉਂਦੇ ਆਂ, ਇਹ ਲੜਾਈਆਂ ਖਤਮ ਹੋ ਜਾਣਗੀਆਂ। ਜਿਹੜਾ ਨੱਕ ਸਾਨੂੰ ਸੁਆਹ 'ਚੋਂ ਵੀ ਨਹੀਂ ਮਿਲਦਾ, ਤੇ ਆਪਾਂ ਉਸ ਨੱਕ ਪਿੱਛੇ ਕਿਉਂ ਲੜਨਾ? ਆਪਸੀ ਇਕੱਠੇ ਹੋ ਕੇ ਭਾਈਚਾਰੇ ਦੇ ਰੂਪ ਵਿੱਚ ਇਸ ਸਮਾਜ ਨੂੰ ਵਧੀਆ ਬਣਾ। ਜਦੋਂ ਵੀ ਕੋਈ ਸਾਡੇ ਰਿਸ਼ਤੇਦਾਰ, ਕੋਈ ਸਾਕ ਸੰਬੰਧੀ ਦੁਨੀਆ ਤੋਂ ਜਾਂਦਾ, ਉਹਦਾ ਸੰਸਕਾਰ ਹੁੰਦਾ ਨਾ, ਤੇ ਆਪਾਂ ਜਦੋਂ ਉਹਦੇ ਫੁੱਲ ਚੁਗਦੇ ਆਂ, ਕਹਿੰਦੇ ਜੀ ਇਹਦੀ ਸਿਰ ਦੀ ਹੱਡੀ ਹੈ, ਇਹਦੇ ਹੱਥ ਦੀ ਹੱਡੀ ਹੈ, ਇਹਦੇ ਗੋਡੇ ਦੀ ਹੱਡੀ ਆ, ਫੁੱਲ ਚੁਗਦੇ ਆਂ ਤੇ ਉਹ ਹੱਡੀਆਂ ਇਕੱਠੀਆਂ ਕਰਦੇ ਆਂ। ਉਹਨਾਂ ਹੱਡੀਆਂ ਦੇ ਵਿੱਚੋਂ ਅੱਜ ਤੱਕ ਕਦੀ ਵੀ ਸਾਨੂੰ ਨੱਕ ਦੀ ਹੱਡੀ ਨਹੀਂ ਮਿਲੀ, ਜਿਹਦੇ ਅਸੀਂ ਰੌਲੇ ਪਾਉਂਦੇ ਆਂ ਵੀ ਮੈਂ ਕੋਠੀ ਵਧੀਆ ਬਣਾ ਲਾਂ, ਕਰਜ਼ਾ ਚੁੱਕ ਕੇ ਬਣਾ ਲਾਂ, ਕਹਿੰਦੇ ਮੈਂ ਗੁਆਂਢੀ ਨੂੰ ਦਿਖਾਉਣਾ ਹੈ। ਬੁਲਟ, ਮੋਟਰਸਾਈਕਲ, ਕਾਰ ਲੈ ਲਾਂ, ਵਧੀਆ ਲੈ ਲਾਂ, ਕਿਉਂਕਿ ਮੈਂ ਕਿਸੇ ਨੂੰ ਦਿਖਾਉਣਾ ਆ, ਮੇਰਾ ਨੱਕ ਰਹਿ ਜਾਊਗਾ। ਵਿਆਹ ਐਸਾ ਕਰਾਂ ਵੀ ਦੁਨੀਆ ਨੂੰ ਪਤਾ ਲੱਗੇ ਤੇ ਤਾਂ ਕਿ ਮੇਰਾ ਨੱਕ ਰਹਿ ਜਾਵੇ, ਤੇ ਮੇਰੇ ਨੱਕ ਦਾ ਸਵਾਲ ਹੈ। ਪਰ ਅਫਸੋਸ ਦੀ ਗੱਲ ਹੈ, ਜਦੋਂ ਸੰਸਕਾਰ ਹੁੰਦਾ, ਉਦੋਂ ਇਸ ਨੱਕ ਦੀ ਹੱਡੀ ਸਾਨੂੰ ਕਿਤੇ ਲੱਭਦੀ ਨਹੀਂ। ਤੇ ਮੈਂ ਬੇਨਤੀ ਕਰਾਂ ਵੀ ਇਹ ਜਿਹੜਾ ਨੱਕ ਪਰਮੇਸ਼ਰ ਨੇ ਦਿੱਤਾ ਆ, ਮੈਨੂੰ ਤਾਂ ਲੱਗਦਾ ਵੀ ਇਹਦਾ ਇੱਕੋ ਕੰਮ ਹੈ, ਸਾਹ ਲੈਣ ਲਈ ਪਰਮੇਸ਼ਰ ਨੇ ਨੱਕ ਦਿੱਤਾ, ਜਿਸ ਨੱਕ ਦੇ ਅਸੀਂ ਰੌਲੇ ਪਾਉਂਦੇ ਆਂ, ਜਾਂ ਫਿਰ ਆਹ ਨੱਕ ਦੇ ਉੱਤੇ, ਇਸ ਜਗ੍ਹਾ ਦੇ ਉੱਤੇ ਇਹ ਐਨਕ ਟਿਕਾਉਣ ਲਈ ਇਹ ਕੰਮ ਆਉਂਦਾ, ਅਦਰਵਾਈਜ਼ ਹੋਰ ਕਿਸੇ ਕੰਮ ਲਈ ਨਹੀਂ। ਆਓ ਇਸ ਗੱਲ ਨੂੰ ਸਮਝੀਏ, ਸਾਨੂੰ ਪਰਮੇਸ਼ਰ ਨੇ ਇਹ ਕਾਹਦੇ ਲਈ ਦਿੱਤਾ ਆ? ਜਿਸ ਨੱਕ ਦੇ ਅਸੀਂ ਰੌਲੇ ਪਾਉਂਦੇ ਆਂ, ਇਹ ਲੜਾਈਆਂ ਖਤਮ ਹੋ ਜਾਣਗੀਆਂ। ਜਿਹੜਾ ਨੱਕ ਸਾਨੂੰ ਸੁਆਹ 'ਚੋਂ ਵੀ ਨਹੀਂ ਮਿਲਦਾ, ਤੇ ਆਪਾਂ ਉਸ ਨੱਕ ਪਿੱਛੇ ਕਿਉਂ ਲੜਨਾ? ਆਪਸੀ ਇਕੱਠੇ ਹੋ ਕੇ ਭਾਈਚਾਰੇ ਦੇ ਰੂਪ ਵਿੱਚ ਇਸ ਸਮਾਜ ਨੂੰ ਵਧੀਆ ਬਣਾਈਏ।